ਪੰਜਾਬੀ ਫਿਲਮਾਂ ਦੇ ਨਾਮਵਰ ਅਦਾਕਾਰ Hobby Dhaliwal ਦਾ ਕਹਿਣਾ ਹੈ ਕਿ ਪੰਜਾਬੀ ਫਿਲਮਾਂ ਦਾ ਭਵਿੱਖ ਉੱਜਵਲ ਹੈ ਅਤੇ ਲੋਕਾਂ ਵਿੱਚ ਪੰਜਾਬੀ ਪ੍ਰਤੀ ਕਰੇਜ਼ ਵਧਦਾ ਜਾ ਰਿਹਾ ਹੈ, ਇਸ ਲਈ ਪੰਜਾਬੀ ਨੂੰ ਕੋਈ ਖਤਰਾ ਨਹੀਂ। ਇਸ ਮੌਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਖੇਡ ਮੇਲੇ ਲਾਉਣੇ ਬਹੁਤ ਜ਼ਰੂਰੀ ਹੈ।
ਸਾਹਿਬ, ਅ, ਲੰਬੇ ਸਮੇਂ ਤੋਂ ਬਾਅਦ ਇੱਕ ਵਾਰ ਫਿਰ ਉਮਰਾ ਮੇਲਾ ਕਰਵਾਇਆ ਜਾ ਰਿਹਾ ਜੀ। ਅ, ਦੱਸੋ ਕੀ ਤਿਆਰੀਆਂ ਔਰ ਕਿਵੇਂ ਦੁਬਾਰਾ, ਮਤਲਬ ਕੀ ਕੀ ਪਰ- ਇਸ ਵਾਰ ਵੱਖਰਾ ਕਰਨ ਜਾ ਰਹੇ ਹੋ ਸਰ ਤੁਸੀਂ?
ਇਹ ਦੋ ਹਜ਼ਾਰ ਸਤਾਰਾਂ ਚ ਛੋਟੇ ਬ੍ਰਦਰ ਇੰਦਰਾਜ ਸਿੰਘ ਦੀ ਡੈਥ ਤੋਂ ਬਾਅਦ ਅ, ਮੇਲਾ ਅਸਥਾਈ ਤੌਰ ਤੇ ਮੁਅੱਤਲ ਕਰ ਦਿੱਤਾ ਸੀਗਾ। ਸੋ ਇਸ ਵਾਰੀ ਅ, ਇਲਾਕੇ ਦੀ ਸੰਗਤ ਵੱਲੋਂ, ਨਗਰ ਨਿਵਾਸੀਆਂ ਵੱਲੋਂ ਅ, ਬੜਾ ਜ਼ੋਰ ਦਿੱਤਾ ਜਾ ਰਿਹਾ ਸੀ ਕਿ ਵੀ ਆਪਾਂ ਸਾਲਾਨਾ ਮੇਲਾ, ਖੇਡ ਮੇਲਾ ਔਰ ਸੱਭਿਆਚਾਰਕ ਮੇਲਾ ਜੋ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇੱਥੇ ਕਰਾਉਂਦੇ ਹਾਂ, ਸੋ ਐਤਕੀ ਵੀ ਕਰਾਈਏ। ਸੋ ਉਸੇ ਸਿਲਸਿਲੇ ਦੇ ਵਿੱਚ ਅਸੀਂ ਅੱਜ ਇਲਾਕੇ ਦੇ ਮੋਅੱਜ਼ਜ਼ ਜਿਹੜੇ ਸਾਡੇ ਅ, ਉਹਨਾਂ ਨੂੰ ਔਰ ਨਗਰ ਨਿਵਾਸੀਆਂ ਨਾਲ ਬਹਿ ਕੇ ਅਸੀਂ ਇਸ 'ਤੇ ਚਰਚਾ ਕੀਤੀ ਆ ਕਿ ਕਿਸ ਰੂਪ ਦੇ ਵਿੱਚ ਮੇਲਾ ਮਨਾਉਣਾ। ਸੋ ਉਹ ਪਲਾਨ ਕਰ ਲਾਂਗੇ ਨਵੰਬਰ ਦੇ ਅਖੀਰ 'ਚ ਸੋਚਿਆ ਹੈ।
ਕਿੰਨੇ ਰੋਜ਼ਾ ਮੇਲਾ ਰੱਖਣਾ ਜੀ?
ਹਾਂਜੀ,
ਤੇ ਦੋ ਰੋਜ਼ਾ ਸਰ ਮੇਲਾ ਹੋਏਗਾ ਜੀ, ਪਹਿਲੇ ਦਿਨ
ਦੋ ਰੋਜ਼ਾ ਮੇਲਾ ਸੱਭਿਆਚਾਰਕ ਖੇਡਾਂ ਦਾ ਕਿੱਦਾਂ ਦਾ ਰੱਖਿਆ ਪ੍ਰੋਗਰਾਮ?
ਕੀ?
ਦੋ ਰੋਜ਼ਾ ਰੱਖਾਂਗੇ ਜੀ। ਉਹਦੇ 'ਚ ਗੇਮਾਂ ਕਰਾਈਆਂ ਜਾਣਗੀਆਂ, ਜਿਮਨਾਸਟਿਕ, ਕਬੱਡੀ ਔਰ ਰੱਸਾਕਸ਼ੀ, ਇਸ ਤਰ੍ਹਾਂ ਦੀਆਂ ਜੋ ਪੇਂਡੂ ਸੱਭਿਆਚਾਰ ਨਾਲ ਸੰਬੰਧਿਤ ਗੇਮਾਂ ਨੇ ਉਹ ਕਰਾਵਾਂਗੇ ਔਰ ਸੱਭਿਆਚਾਰਕ ਜੋ ਪ੍ਰੋਗਰਾਮ ਆ ਇੱਕ ਦਿਨ ਦਾ ਉਹ ਕਰਾਇਆ ਜਾਊ।
ਉਮਰਾ ਨੰਗਲ ਸਾਹਿਬ, ਇਸ ਵਾਰ ਤੁਸੀਂ ਹਾਕੀ ਟੀਮ ਦਾ ਵੀ ਐਲਾਨ ਕੀਤਾ, ਜਿਹੜੇ ਆਪਣੇ ਮੁੰਡੇ ਪੰਜਾਬ ਦੇ ਨੇ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਜਾਏਗਾ ਜੀ?
ਅਸੀਂ ਕਿਉਂਕਿ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੰਡੀਅਨ ਹਾਕੀ ਦੇ ਕੈਪਟਨ ਹਰਮਨਪ੍ਰੀਤ ਸਿੰਘ, ਜੋ ਕਿ ਸਾਡੇ ਨਜ਼ਦੀਕ ਪਿੰਡ ਤਿੰਮੋਵਾਲ ਦੇ ਨਿਵਾਸੀ ਨੇ, ਜਰਮਨਪ੍ਰੀਤ ਸਿੰਘ ਉਹ ਵੀ ਸਾਡੇ ਹਲਕੇ ਦੇ ਨਿਵਾਸੀ ਨੇ, ਔਰ ਉਹਨਾਂ ਨੌਜਵਾਨਾਂ ਨੇ ਬੜਾ ਸ਼ਾਨਦਾਰ ਪ੍ਰਦਰਸ਼ਨ ਓਲੰਪਿਕ ਦੇ ਵਿੱਚ ਔਰ ਹੁਣ ਏਸ਼ੀਅਨ ਗੇਮਸ ਦੇ ਵਿੱਚ ਕੀਤਾ। ਸੋ ਸਾਡੇ ਲਈ ਬੜੀ ਮਾਣ ਦੀ ਗੱਲ ਆ ਔਰ ਅਸੀਂ ਅ, ਇਸ ਮੇਲੇ ਦੇ ਵਿੱਚ ਇੰਡੀਅਨ ਹਾਕੀ ਦੇ ਜੋ ਅੱਠ ਪੰਜਾਬ ਦੇ ਖਿਡਾਰੀ ਨੇ ਉਹਨਾਂ ਨੂੰ ਸਨਮਾਨਿਤ ਕਰਾਂਗੇ।
ਉਹਨਾਂ ਨੂੰ।
ਅ, ਪਹਿਲਾਂ ਤਾਂ ਜਿੰਨੇ ਵੀ ਦਰਸ਼ਕ ਦੇਖ ਰਹੇ ਨੇ, ਬਹੁਤ ਸਤਿਕਾਰ ਤੇ ਅਦਬ ਦੇ ਨਾਲ ਗੁਰੂ ਫਤਿਹ, ਸਤਿ ਸ੍ਰੀ ਅਕਾਲ। ਅਸੀਂ ਅੱਜ ਬਹੁਤ ਚਿਰਾਂ ਬਾਅਦ ਉਮਰਾ ਨੰਗਲ ਖੇਡ ਮੇਲੇ ਨੂੰ ਲੈ ਕੇ ਫੇਰ ਇਕੱਤਰ ਹੋਏ ਹਾਂ। ਇਲਾਕਾ ਨਿਵਾਸੀ ਸੱਜਣ ਸਨੇਹੀ, ਸਾਡੇ ਕਲੱਬ ਦੇ ਮੈਂਬਰ ਸਾਹਿਬਾਨ ਤੇ ਮੇਲੇ ਦੇ ਪ੍ਰਧਾਨ ਸਰਪ੍ਰਸਤ ਸਰਦਾਰ ਪਰਮਰਾਜ ਸਿੰਘ ਉਮਰਾ ਨੰਗਲ ਹੋਣਾ ਦੀ ਸਰਪ੍ਰਸਤੀ 'ਚ, ਉਹਨਾਂ ਦੀ ਪ੍ਰਧਾਨਗੀ ਹੇਠ ਉਹਨਾਂ ਦੇ ਘਰੇ ਅੱਜ ਇਕੱਠੇ ਹੋਏ ਹਾਂ। ਔਰ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਅਸੀਂ ਮੇਲਾ ਨਹੀਂ ਸੀ ਕਰਵਾ ਸਕੇ, ਹਾਲਾਤਾਂ ਦੇ ਮੁਤਾਬਕ ਬੰਦ ਕਰ ਦੇਣਾ ਪਿਆ ਸੀ। ਫਿਰ ਇਲਾਕਾ ਨਿਵਾਸੀਆਂ ਦੀ ਤੇ ਸਾਡੇ ਨਵੀਂ ਪੀੜ੍ਹੀ ਦੀ ਬਹੁਤ ਜ਼ੋਰਦਾਰ ਮੰਗ ਸੀ ਕਿ ਮੇਲਾ ਕਰਾਓ, ਤੇ ਇਸ ਵਾਅਦੇ ਨਾਲ ਐਤਕੀ ਅ, ਸ਼ੁਰੂ ਹੋਇਆ ਕਿ ਬਈ ਹੁਣ ਸਾਡੀ ਦਾੜ੍ਹੀ ਬੱਗੀ ਹੋ ਗਈ ਗੱਭਰੂਓ, ਹੁਣ ਤੁਸੀਂ ਸਾਂਭੋ, ਸਾਡੀਆਂ ਧੀਆਂ ਭੈਣਾਂ ਪੁੱਤਰ ਸਾਡੇ ਮੂਹਰੇ ਆਉਣ ਤੇ ਇਸ ਮੇਲੇ ਦੀ ਪਰੰਪਰਾ ਨੂੰ ਸਾਂਭਣ।
ਮੇਲਾ ਕਰਾਉਣਾ ਪੈਸੇ ਦੀ ਖੇਡ ਨਹੀਂ ਹੁੰਦੀ, ਮੇਲਾ ਕਰਾਉਣ ਜਜ਼ਬਾਤਾਂ ਦੀ ਖੇਡ ਹੁੰਦੀ ਹੈ, ਜਜ਼ਬੇ ਦੀ ਖੇਡ ਹੁੰਦੀ ਹੈ, ਟੀਮ ਦਾ ਕੰਮ ਹੁੰਦਾ ਹੈ। ਸੋ ਇੱਕ ਲੀਡਰ ਤੇ ਤੁਸੀਂ ਵਿਸ਼ਵਾਸ ਕਰਕੇ ਚੱਲੋਗੇ ਤਾਂ ਉਮਰਾ ਨੰਗਲ ਦਾ ਮੇਲਾ ਜਿਹੜਾ ਉਹ ਸਦੀਆਂ ਚੱਲ ਸਕਦਾ ਹੈ। ਸੋ ਉਹਦੇ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ ਤੇ ਮੇਲੇ ਵਾਸਤੇ ਅਸੀਂ ਨਵੰਬਰ ਦਾ ਅਖੀਰਲਾ ਹਫ਼ਤਾ ਚੁਣਿਆ, ਕਿਉਂਕਿ ਬਹੁਤ ਚਿਰਾਂ ਬਾਅਦ ਇਕੱਠੇ ਹੋਏ ਹਾਂ ਤੇ ਬਹੁਤ ਛੋਟੀ ਮੀਟਿੰਗ ਸੀ, ਸਾਰਿਆਂ ਦੇ ਸੁਝਾਅ ਲਏ ਗਏ ਨੇ। ਸੋ ਜਿਵੇਂ ਜਿਵੇਂ ਸੀਨੀਅਰ ਸਾਡੇ ਮੈਂਬਰ ਸਾਹਿਬਾਨ ਹੁਕਮ ਦੇਣਗੇ, ਸਾਡੇ ਵੱਡੇ ਬਜ਼ੁਰਗ ਸਾਡੇ, ਉਵੇਂ ਕਰਾਂਗੇ, ਪਰ ਨਵੰਬਰ ਦਾ ਅਖੀਰਲਾ ਹਫ਼ਤਾ ਰੱਖਾਂਗੇ। ਇੱਕ ਦਿਨ ਅਕੈਡਮੀਆਂ ਖੇਡਣਗੀਆਂ ਨਾਰਥ ਫੈਡਰੇਸ਼ਨ ਦੀਆਂ ਸਰਦਾਰ ਸੁਰਜਣ ਸਿੰਘ ਚੱਠਾ ਹੋਣਾ ਦੀ ਰਹਿਨੁਮਾਈ 'ਚ, ਔਰ ਦੂਸਰੇ ਦਿਨ ਸੱਭਿਆਚਾਰਕ ਮੇਲਾ ਹੋਏਗਾ ਉਮਰਾ ਨੰਗਲ ਦੇ। ਅਸੀਂ ਕਿਉਂਕਿ ਪਰਮਰਾਜ ਹੋਣਾ ਦੀ ਜ਼ਮੀਨ ਦੇ ਵਿੱਚ ਹੀ ਕਰਾਉਂਦੇ ਹੁੰਦੇ ਸੀ ਕਿ ਲਾਸਟ ਦੋ ਮੇਲੇ ਅਸੀਂ ਸਟੇਡੀਅਮ 'ਚ ਕਰਵਾਏ ਨੇ, ਉਹ ਵੀ ਫੈਸਲਾ ਹੋਏਗਾ, ਪਰ ਦੋਨਾਂ 'ਚ ਇੱਕ ਕਿੱਲੇ ਦੀ ਵਿੱਥ ਹੈ। ਸੜਕ ਦੇ ਉੱਧਰਲੇ ਬੰਨੇ ਸਾਡਾ ਸਟੇਡੀਅਮ ਹੈ ਪਿੰਡ ਦਾ ਤੇ ਇੱਧਰਲੇ ਬੰਨੇ ਜ਼ਮੀਨ ਹੈ। ਅਸੀਂ ਇਸ ਵੇਲੇ ਜ਼ਮੀਨ ਵਾਲੇ ਪਾਸੇ ਘਰ 'ਚ ਬੈਠੇ ਹਾਂ। ਕਾਰਨ ਨਹੀਂਗਾ, ਦੋ ਦੋ ਤਿੰਨ ਕਾਰਨ ਜਿਹੜੇ ਮੇਰੀ ਨਜ਼ਰ ਦੇ ਵਿੱਚ ਆਉਂਦੇ ਨੇ। ਇੱਕ ਤਾਂ ਸਾਡੀ ਜਿਹੜੀ ਜਵਾਨੀ ਹੈ ਉਹ ਸ਼ਾਰਟਕਟ ਭਾਲਦੇ ਨੇ ਕਿ ਸਾਨੂੰ ਛੇਤੀ ਛੇਤੀ। ਉਹ ਚੁਟਕੀਆਂ ਤੁਸੀਂ ਉੱਦਾਂ ਹੀ ਪਰਿਵਾਰ 'ਚ ਬੈਠ ਕੇ ਕਿਤੇ ਮਾਰ ਕੇ ਹੱਸ ਸਕਦੇ ਹੋ, ਪਰ ਚੁਟਕੀਆਂ ਨਾਲ ਹੋਣਾ ਕੁਛ ਨਹੀਂ ਗਾ, ਇੱਦਾਂ ਦਾ ਕੁਛ ਨਹੀਂ ਹੁੰਦਾ। ਮੇਲੇ ਦੀ ਅੱਜ ਵਿਉਂਤਬੰਦੀ ਕੀਤੀ ਅਸੀਂ, ਅੱਜ ਮੇਰਾ ਖਿਆਲ ਵੀਹ ਸਤੰਬਰ ਹੈ ਤੇ ਨਵੰਬਰ ਦੇ ਅਖੀਰਲੇ ਹਫ਼ਤੇ ਸਾਡੇ ਹੁਣ ਪੈਰਾਂ ਹੇਠੋਂ ਮਿੱਟੀ ਖਿਸਕ ਗਈ, ਕਹਿ ਤਾਂ ਦਿੱਤਾ ਨਵੰਬਰ ਦੇ ਅਖੀਰਲੇ ਹਫ਼ਤੇ, ਦੋ ਮਹੀਨੇ ਸਾਡੇ ਕੋਲੇ ਸੱਤਰ ਦਿਨ ਨੇ।
ਜੀ। ਜੀ।
ਸੱਤਰ ਦਿਨਾਂ 'ਚ ਕਿੰਨੇ ਕਲਾਕਾਰ, ਕਿੰਨੇ ਪਲੇਅਰ, ਕਿਹੜਾ ਗਰਾਊਂਡ, ਕਿੰਨੇ ਰੈਫਰੀ, ਕਿੰਨੇ ਫੂਡ, ਕਿੰਨੀ ਰਿਹਾਇਸ਼ ਲੋਕਾਂ ਦੀ, ਕਿੰਨੀਆਂ ਗੱਡੀਆਂ, ਕਿੰਨੀ ਸਿਕਿਉਰਿਟੀ, ਕਿੰਨੇ ਮਹਿਮਾਨ, ਮਹਿਮਾਨਾਂ ਦੀ ਆਓ ਭਗਤ ਵਾਸਤੇ ਟੀਮਾਂ। ਬਹੁਤ ਵੱਡਾ ਇੱਕ ਇਵੈਂਟ ਹੁੰਦਾ ਮੇਲਾ ਕਰਾਉਣਾ, ਖੇਡ ਨਹੀਂ ਹੈ।
ਕੁਝ ਸਾਲਾਂ ਤੋਂ ਬੰਦ ਰਿਹਾ ਮੇਲਾ ਅਤੇ ਹੁਣ ਤੁਸੀਂ ਨਵੇਂ ਸਿਰੋਂ ਸ਼ੁਰੂ ਕਰਨ ਲੱਗੇ ਜੀ ਫਿਰ, ਅਤੇ ਕਿੱਦਾਂ ਦਾ ਲੋਕਾਂ 'ਚ ਮਾਹੌਲ ਆ ਇਲਾਕੇ ਦੇ?
ਪਰ ਜੇ ਦੇਖੋ, ਪਰਮਰਾਜ ਸਿੰਘ ਹੋਣਾ ਨੇ ਕੱਲ੍ਹ ਸਵੇਰੇ ਮੈਨੂੰ ਫੋਨ ਕੀਤਾ ਸੀਗਾ ਕਿ ਆਪਾਂ ਇਲਾਕਾ ਨਿਵਾਸੀਆਂ ਨੂੰ ਮੈਂ ਫੋਨ ਕਰਨ ਲੱਗਿਆ ਤੇ ਤੂੰ ਕੱਲ੍ਹ ਨੂੰ ਬਾਰਾਂ ਵਜੇ ਪਹੁੰਚ ਜੀ।
ਜੀ।
ਤੇ ਮੈਂ ਮਾਫੀ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਫੇਰ ਸੀਨੀਅਰਸ ਤੋਂ ਕਿ ਮੈਂ ਲੇਟ ਹੋ ਗਿਆ ਅੱਧਾ ਪੌਣਾ ਘੰਟਾ, ਬਟ ਜਿੰਨੇ ਸੱਜਣਾ ਨੂੰ ਸੱਦਿਆ ਸੀਗਾ, ਇੱਕ ਅੱਧਾ ਕੋਈ ਮਜਬੂਰੀ ਦੱਸ ਕੇ, ਮਜਬੂਰੀ ਬਸ ਨਹੀਂ ਵੀ ਆ ਸਕਦਾ, ਸਮਾਂ ਹੀ ਐਸਾ ਹੈ, ਪਰ ਸਾਰੇ ਲੋਕ ਆਏ ਨੇ। ਸੋ ਉਤਸ਼ਾਹ ਤਾਂ ਹੈ, ਜੇ ਸਾਡੇ 'ਚ ਉਤਸ਼ਾਹ ਹੈ ਤਾਂ ਗੱਭਰੂਆਂ 'ਚ ਵੀ ਹੋਏਗਾ। ਜਦੋਂ ਉਹਨਾਂ ਨੂੰ ਪਤਾ ਲੱਗੇਗਾ, ਅਸੀਂ ਦੱਸਾਂਗੇ ਕਿ ਹਾਂ ਭਾਈ ਆਪਾਂ ਉਮਰਾ ਨੰਗਲ ਦਾ ਮੇਲਾ ਦੁਬਾਰਾ ਸ਼ੁਰੂ ਕਰ ਰਹੇ ਹਾਂ, ਆਉਣਗੇ ਹੁਮ ਹੁਮਾ ਕੇ।